ਮਲੇਰਕੋਟਲਾ ਤੋਂ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਦੇ ਜੌੜੇ ਪੁਲ ਦੀ ਨਹਿਰ ਵਿੱਚ ਡਿੱਗਣ ਕਾਰਨ 4 ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਦੀਆਂ ਲਾਸ਼ਾਂ ਨੂੰ ਕਰੀਬ 40 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਨਹਿਰ ਵਿੱਚੋਂ ਬਰਾਮਦ ਕੀਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਇੱਕ ਟਰੱਕ ਏਜੰਸੀ ਵਿੱਚ ਕੰਮ ਕਰਦੇ ਸਨ ਅਤੇ ਇਹ ਚਾਰੋਂ ਕਾਰ ਵਿੱਚ ਸਵਾਰ ਹੋ ਹਰਿਦੁਆਰ ਜਾ ਰਹੇ ਸਨ, ਜਿਸ ਦੌਰਾਨ ਰਸਤੇ ਵਿੱਚ ਕਾਰ ਦੀ ਰਫ਼ਤਾਰ ਤੇਜ਼ ਹੋਣ ਕਾਰਨ ਕਾਰ ਆਪਣਾ ਸੰਤੁਲਨ ਗਵਾ ਬੈਠੀ ਅਤੇ ਨਹਿਰ ਵਿੱਚ ਜਾ ਡਿੱਗੀ। ਫਿਲਹਾਲ ਪੁਲਿਸ ਵੱਲੋਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਕੋਲ ਭਾਰਤ ਆਟੋਮੋਬਾਈਲ ਦੇ ਵਿੱਚ ਸਾਡਾ ਇੱਕ ਤਾਂ ਮੈਨੇਜਰ ਸੀਗਾ ਜੀ, ਇੱਕ ਸਟੋਰ ਕੀਪਰ ਸੀ, ਦੋ ਮੁੰਡੇ ਨਾਲ ਕੰਮ ਕਰਦੇ ਸੀਗੇ।
ਇਹ ਕਿੱਥੇ ਚੱਲੇ ਨੇ?
ਦੇਖੋ ਜੀ, ਸਾਨੂੰ ਇਹ ਕੁਝ ਨਹੀਂ ਦੱਸ ਕੇ ਗਏ। ਇਹ ਉੱਥੋਂ ਹੀ ਸਾਡੇ ਵਰਕਰਾਂ ਤੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ, ਵਰਕਰਾਂ ਤੋਂ, ਗੇਟ ਕੀਪਰ ਤੋਂ, ਕਿ ਰਾਤ ਨੂੰ ਇਹ 11 ਵਜੇ ਅੰਦਾਜ਼ਾ ਉੱਥੋਂ ਨਿਕਲੇ ਨੇ। ਹੁਣ 11 ਵਜੇ ਸੀ, 10 ਵਜੇ ਸੀ, 12 ਵਜੇ ਸੀ, ਕੁਝ ਵੀ ਨਹੀਂ ਪਤਾ ਜਦੋਂ, ਕਿਉਂਕਿ ਉਦੋਂ ਬਲੈਕ ਆਊਟ ਦਾ ਦਿਨ ਸੀ, ਸਭ ਤੋਂ ਵੱਡੀ ਗੱਲ। ਤੇ ਉਸ ਤੋਂ ਬਾਅਦ ਸਵੇਰੇ ਜਦੋਂ ਜਾ ਕੇ ਸਾਨੂੰ ਪਤਾ ਲੱਗਿਆ ਸਾਡੇ ਬੰਦੇ ਮਿਸਿੰਗ ਨੇ, ਅਸੀਂ ਉੱਧਰ ਹੀ ਦੇਖਭਾਲ ਸ਼ੁਰੂ ਕੀਤੀ। ਬੰਦਿਆਂ ਨੇ ਸਾਨੂੰ ਦੱਸਿਆ ਕਿ ਐਂ ਕਰਕੇ ਇਹਨਾਂ ਨੇ ਹਰਿਦੁਆਰ ਦਾ ਪ੍ਰੋਗਰਾਮ ਬਣਾਇਆ ਸੀ ਜਾਣ ਦਾ, ਕਿ ਚਾਰੋਂ ਪੰਜੋਂ ਮੁੰਡੇ। ਹੋਰ ਵੀ ਵਰਕਰਾਂ ਨੂੰ ਪੁੱਛ ਰਹੇ ਸੀ, ਕਿਸੇ ਨੇ ਹਾਂ ਨਹੀਂ ਕੀਤੀ। ਬਸ ਜਿਨ੍ਹਾਂ ਜਿਨ੍ਹਾਂ ਨੇ ਹਾਂ ਕੀਤੀ, ਉਹਨਾਂ ਨੇ ਕਾਰ 'ਚ ਬਿਠਾ ਲਿਆ। ਅਗਲੇ ਦਿਨ ਜਦੋਂ ਮੋਬਾਈਲ ਨਾ ਚੱਲਿਆ, ਅਸੀਂ ਚਲੋ ਮਾੜੀ ਮੋਟੀ ਕਾਰਵਾਈ ਪਾਈ। ਉਹ ਕਹਿੰਦੇ 24 ਘੰਟਿਆਂ ਤੋਂ ਪਹਿਲਾਂ ਮਤਲਬ ਤੁਸੀਂ ਕਰ ਨਹੀਂ ਸਕਦੇ ਕੁਝ ਵੀ, ਪਹਿਲਾਂ ਤੁਸੀਂ ਦੇਖਭਾਲ ਕਰੋ, ਬੰਦੇ ਕਿੱਥੇ ਲੱਭੋ। ਉਸ ਤੋਂ ਅਗਲੇ ਦਿਨ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ। ਇਹਨਾਂ ਦੇ ਘਰਦਿਆਂ ਨੂੰ, ਮਤਲਬ ਜਿਵੇਂ ਉਹਨਾਂ ਦੇ ਸਾਨੂੰ ਫੋਨ ਆ ਰਹੇ ਸੀਗੇ, ਅਸੀਂ ਉਹਨਾਂ ਨੂੰ ਪੁੱਛ ਰਹੇ ਸੀਗੇ ਕਿ ਦੱਸੋ ਬੰਦੇ ਕਿੱਥੇ ਨੇ, ਉਹ ਸਾਨੂੰ ਪੁੱਛ ਰਹੇ ਸੀ। ਉਹ ਚੱਕਰ ਦੇ ਵਿੱਚ ਅਸੀਂ ਪੁਲਿਸ ਕੋਲ ਗਏ।
ਲੱਛਾਬੱਦੀ ਥਾਣੇ ਦੇ ਵਿੱਚ।
ਲੱਛਾਬੱਦੀ ਥਾਣੇ 'ਚ ਅਸੀਂ ਰਿਪੋਰਟ ਕਰਾਈ, ਕਿਉਂਕਿ ਸਾਨੂੰ ਉਹੀ ਥਾਣਾ ਪੈਂਦਾ।
ਜੀ।
ਬਸ ਫਿਰ ਉਸ ਤੋਂ ਬਾਅਦ ਜੀ ਅੱਜ ਸਵੇਰੇ ਅਸੀਂ ਫੋਨ ਸਾਰੇ ਟਰੇਸ ਕਰਾਏ ਨੇ। ਉਹਨਾਂ ਨੇ ਸਾਨੂੰ ਲੋਕੇਸ਼ਨ ਦੱਸੀ ਕਿ ਪੁਰਥਲੇ ਤੋਂ ਅੱਗੇ ਜਾ ਕੇ ਲੋਕੇਸ਼ਨ ਬੰਦ ਹੋ ਗਈ ਫੋਨਾਂ ਦੀ। ਅੱਜ ਤੋਂ 2 ਦਿਨ ਪਹਿਲਾਂ ਉਹੀ ਰਾਤ ਵਾਲੀ ਗੱਲ ਹੀ ਹੋ ਗਈ।
ਇਹ ਫੈਕਟਰੀ ਦੀ ਉਹ ਕੀ ਨਾਮ ਹੈ?
ਹਾਂਜੀ, ਅੰਦਰ ਹੀ ਰਹਿੰਦੇ ਸੀਗੇ ਜੀ ਬੰਦੇ ਸਾਰੇ। ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਕੀ ਕਾਰਨ ਰਿਹਾ ਹੁਣ ਇਹ ਜਿਹੜਾ ਏਦਾਂ ਐਕਸੀਡੈਂਟ ਹੋਇਆ?
ਇਹ ਤਾਂ ਜੀ ਹੁਣ ਰੱਬ ਨੂੰ ਪਤਾ। ਇੱਕ ਤਾਂ ਉਹ ਮੋੜ ਪੈਂਦਾ, ਦੇਖੋ ਸਾਰੇ ਇਹੀ ਗੱਲ ਕਹਿ ਰਹੇ ਨੇ, ਪੁਲਿਸ ਵੀ ਇਹੀ ਕਹਿ ਰਹੀ ਹੈ, ਜਿਹੜਾ ਉਹ ਮੋੜ ਪੈਂਦਾ, ਕਿਉਂਕਿ ਬੰਦੇ ਬਾਹਰਲੇ ਸੀਗੇ, ਜਿਹੜਾ ਕਾਰ ਚਲਾ ਰਿਹਾ ਹੋਊਗਾ ਉਹ ਵੀ, ਕਿਉਂਕਿ ਉਹ ਮੋੜ ਕਿਸੇ ਨੂੰ, ਉਹ ਤਾਂ ਆਪਣੇ ਚੰਗੇ ਭਲੇ ਬੰਦੇ ਨੂੰ ਨਹੀਂ ਆਪਾਂ ਨੂੰ ਪਤਾ ਲੱਗਦਾ, ਜਦ ਕਿ ਆਪਾਂ ਉਰੇ ਦੇ ਰਹਿਣ ਵਾਲੇ ਹਾਂ। ਬਸ ਉੱਥੋਂ ਗੱਡੀ ਸਿੱਧੀ ਹੋ ਗਈ ਸਾਰਾ, ਮਤਲਬ ਉੱਥੇ ਪੁਲਿਸ ਨੇ ਤਫਤੀਸ਼ ਕਰ ਲਈ। ਉਹਨਾਂ ਨੇ ਸਾਨੂੰ ਦੱਸਿਆ ਨੰਬਰ ਪਲੇਟ ਮਿਲੀ ਆ ਉੱਥੇ ਗੱਡੀ ਦੀ।
ਕਿੱਥੇ ਕਿੱਥੇ ਦੇ ਬੰਦੇ ਨੇ ਜੀ ਇਹ?
ਦੋ ਜੈਪੁਰ ਦੇ ਨੇ ਜੀ, ਇੱਕ ਮੰਡੀ ਹਿਮਾਚਲ ਦਾ, ਇੱਕ ਭਵਾਨੀਗੜ੍ਹ ਦਾ।
ਚਾਰ ਜਣੇ।
ਚਾਰ ਬੰਦੇ ਨੇ ਜੀ।
ਉਮਰ ਕਿੰਨੀ ਕੁ ਹੈ ਜੀ ਇਹਨਾਂ ਦੀ?
ਉਮਰ ਇੱਕ ਦੀ 45 ਹੈ ਜੀ, ਬਾਕੀ 20 ਪਲੱਸ ਹੈ।
ਇਹ ਨਾ ਆਪਣੇ ਜੋੜੇ ਪੁਲ ਨਹਿਰ ਦੇ ਵਿੱਚ ਇਹਨਾਂ ਦੀ ਗੱਡੀ ਜਿਹੜੀ ਹੈ ਮਤਲਬ ਉੱਥੇ ਡਿੱਗੀ ਸੀਗੀ ਤੇ ਉੱਥੋਂ ਮਿਲੀਆਂ ਨੇ ਇਹ ਜੋੜੇ ਪੁਲ ਤੋਂ। ਤੇ ਇਹਨਾਂ ਦੇ ਹੁਣ ਵਾਰਸ ਆ ਰਹੇ ਨੇ, ਦੇਖੋ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਜੋ ਕਾਰਵਾਈ ਉਹ ਅਸੀਂ ਕਰਦੇ ਹਾਂ।
ਇਹ ਕਿਸੇ ਫੈਕਟਰੀ ਫੁਕਟਰੀ ਕੰਮ ਕਰ ਰਹੇ ਸੀ?
ਫੈਕਟਰੀ ਸੰਗਾਲੇ ਫੈਕਟਰੀ ਹੈ, ਉੱਥੇ ਕੰਮ ਕਰਦੇ ਸੀਗੇ ਇਹ। ਮਤਲਬ ਕਿਤੇ ਘੁੰਮਣ ਫਿਰਨ ਗਏ ਸੀਗੇ ਬੱਚੇ ਤੇ ਇਹਨਾਂ ਨਾਲ ਤੇ ਜੋੜੇ ਪੁਲ ਇਹ ਘਟਨਾ ਵਾਪਰੀ ਹੈ।
ਇਹ ਗੱਡੀ 'ਚ ਸੀਗੇ?
ਗੱਡੀ 'ਚ ਸੀਗੇ ਜੀ ਉਹਨਾਂ।
ਗੱਡੀ ਸਮੇਤ ਹੀ ਗਿਰੇ ਨੇ?
ਹਾਂ, ਗੱਡੀ ਸਮੇਤ ਡਿੱਗੇ ਨੇ ਜੀ।
ਕੀ ਕਾਰਨ ਲੱਗਦਾ ਜੀ ਘਟਨਾ ਦਾ?
ਕਾਰਨ ਬਾਰੇ ਵਾਲੇ ਕੁਛ ਨਹੀਂ, ਇਹਨਾਂ ਦੇ ਵਾਰਸ ਆ ਰਹੇ ਨੇ, ਦੱਸਦੇ ਆ, ਕੋਈ ਗੱਲ ਨਹੀਂ ਬਾਅਦ ਚ।